ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius Study Hub ਚੈਨਲ ਦੇ ਉੱਪਰ। ਸੋ ਮੁਲਾਜ਼ਮਾਂ ਤੇ ਪੈਨਸ਼ਨਸ ਦੀ ਹਰ ਤਰ੍ਹਾਂ ਦੀ ਅਪਡੇਟ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸੋ ਅੱਜ ਆਪਾਂ ਗੱਲ ਕਰਾਂਗੇ ਮੁਲਾਜ਼ਮਾਂ ਦੇ ਹੱਕ ਵਿੱਚ ਜੋ ਹਾਈ ਕੋਰਟ ਵੱਲੋਂ ਫੈਸਲਾ ਹੋਇਆ ਕੁਝ ਦਿਨ ਪਹਿਲਾਂ, ਉਸ ਦੇ ਸੰਬੰਧ ਵਿੱਚ ਤੁਹਾਡੇ ਨਾਲ ਡਿਟੇਲ ਵਿੱਚ ਡਿਸਕਸ ਕਰਾਂਗੇ ਤੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਇੱਕ ਕਾਫੀ ਇਤਿਹਾਸਿਕ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਸ ਨੂੰ ਕਾਫੀ ਜਿਹੜਾ ਬੈਨੀਫਿਟ ਪ੍ਰਾਪਤ ਹੋਊਗਾ। ਆਪਾਂ ਹੁਣ ਇਸ ਨੂੰ ਡਿਟੇਲ ਵਿੱਚ ਪੜ੍ਹਾਂਗੇ ਕਿ ਇਹ ਕਿਹੜਾ ਫੈਸਲਾ ਹੈ, ਕਿਹਦੇ ਹੱਕ ਵਿੱਚ ਆਇਆ। ਤਾਂ ਇਹ ਫੈਸਲਾ ਜਿਹੜਾ ਲਿਆ ਗਿਆ, ਇਸ ਦੇ ਵਿੱਚ ਕੁਝ ਕੁ ਪਟੀਸ਼ਨਰ ਹੈ ਜੋ ਮੁਲਾਜ਼ਮ, ਜਿਨ੍ਹਾਂ ਵੱਲੋਂ ਇੱਕ ਕੋਰਟ ਕੇਸ ਜਿਹੜਾ ਲਗਾਇਆ ਗਿਆ ਸੀ, ਫਾਈਲ ਕੀਤਾ ਗਿਆ ਸੀਗਾ, ਉਹਦੀ ਤੁਹਾਨੂੰ ਮੈਂ ਡਿਟੇਲ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ, ਜਿਸ ਦਾ ਨੰਬਰ ਹੈ CWP 32598/2019। ਤਾਂ ਇਸ ਦੇ ਵਿੱਚ ਬਹੁਤ ਸਾਰੇ ਮੁਲਾਜ਼ਮ ਹੈ ਜਿਨ੍ਹਾਂ ਨੇ ਪੰਜਾਬ ਸਰਕਾਰ ਦੇ ਵਿਰੁੱਧ ਇਹ ਕੇਸ ਫਾਈਲ ਕੀਤਾ ਸੀਗਾ, ਜਿਸ ਦੇ ਵਿੱਚ ਕਾਫੀ ਹੁਣ ਗੱਲ ਜਿਹੜੀ ਉਹਨਾਂ ਦੀ ਮੰਗ ਸੀਗੀ ਕਿ ਇੱਕ ਜਿਹੜਾ ਉਹਨਾਂ ਦਾ ਇੰਕਰੀਮੈਂਟ ਮਿਲਦਾ ਉਹਨਾਂ ਨੂੰ, ਤਾਂ ਉਸ ਤੋਂ ਬਾਅਦ ਜਿਹੜਾ ਰਿਟਾਇਰ ਵਕਤ ਉਹਨਾਂ ਨੂੰ ਇੰਕਰੀਮੈਂਟ ਮਿਲਦਾ, ਤਾਂ ਉਹ ਜਦੋਂ 12 ਮਹੀਨੇ ਪੂਰੇ ਹੋ ਜਾਂਦੇ ਆ ਤਾਂ ਉਸ ਵਿੱਚ ਕਰਮਚਾਰੀ ਨੂੰ ਅਗਲੇ ਮਹੀਨੇ ਦੀ 1 ਤਰੀਕ ਨੂੰ ਅਗਲਾ ਇੰਕਰੀਮੈਂਟ ਮਿਲਣ ਯੋਗ ਹੋਵੇ। ਸੋ ਇਹਦੇ ਵਿੱਚ ਆਪਾਂ ਹੁਣ ਡਿਟੇਲ ਵਿੱਚ ਗੱਲ ਕਰਾਂਗੇ ਕਿ ਇਸ ਫੈਸਲੇ ਦੇ ਵਿੱਚ ਜਿਹੜਾ ਹੱਕ ਦੇ ਵਿੱਚ ਆਇਆ, ਉਹਦੇ ਵਿੱਚ ਮੁਲਾਜ਼ਮਾਂ ਨੂੰ ਬੇਸਿਕ ਪੇ ਵਿੱਚ ਵਾਧਾ ਹੁੰਦਾ ਤੇ ਉੱਥੇ ਜਿਹੜੇ ਪੈਨਸ਼ਨਰਸ ਦੀ ਬੈਨੀਫਿਟ ਹੈ ਉਹ ਵੀ ਕਾਫੀ ਜਿਹੜੇ ਉਹਨਾਂ ਦਾ ਵਾਧਾ ਹੋ ਜਾਂਦਾ ਹੈਗਾ। ਸੋ ਇਸ ਦੇ ਵਿੱਚ ਪਟੀਸ਼ਨਰ ਨੇ ਮੰਗ ਕੀਤੀ ਸੀ ਕਿ ਉਹਨਾਂ ਦਾ ਜੇ ਇੱਕ ਇੰਕਰੀਮੈਂਟ ਉਹਨਾਂ ਨੂੰ ਮਿਲਣ ਤੋਂ ਬਾਅਦ ਜਦੋਂ ਰਿਟਾਇਰਮੈਂਟ ਵਕਤ ਉਸ ਇੰਕਰੀਮੈਂਟ ਨੂੰ ਮਿਲੇ 12 ਮਹੀਨੇ ਪੂਰੇ ਹੋ ਜਾਂਦੇ ਆ, ਤਾਂ ਉਸ ਕਰਮਚਾਰੀ ਨੂੰ ਅਗਲੇ ਮਹੀਨੇ ਦੀ 1 ਤਰੀਕ ਨੂੰ ਅਗਲਾ ਇੰਕਰੀਮੈਂਟ ਮਿਲਣ ਯੋਗ ਹੋਣਾ ਚਾਹੀਦਾ ਹੈ। ਫੋਰ ਐਗਜ਼ਾਮਪਲ, ਇਹਦੇ ਵਿੱਚ ਤੁਹਾਨੂੰ ਦੱਸ ਹੀ ਦਿੰਦੇ ਹਾਂ, ਜਿਵੇਂ ਕੋਈ ਵੀ ਜਿਹੜਾ ਵੀ ਕਰਮਚਾਰੀ ਹੈ, ਮੰਨ ਕੇ ਚੱਲੋ ਉਹ 31 ਮਾਰਚ 2022 ਨੂੰ ਰਿਟਾਇਰਮੈਂਟ ਉਹਦੀ ਹੁੰਦੀ ਹੈ ਤੇ ਉਸਦਾ ਜਿਹੜਾ ਸਾਲਾਨਾ ਅੱਗੇ 1 ਅਪ੍ਰੈਲ 2022, ਜਿਹੜਾ ਅਪ੍ਰੈਲ ਹੈ, 1 ਅਪ੍ਰੈਲ ਨੂੰ ਤੇ ਅਗਲਾ ਉਹਦਾ ਜਿਹੜਾ ਸਾਲਾਨਾ ਬਜਟ ਹੁੰਦਾ ਹੈਗਾ, ਜਿਹੜਾ ਉਹਨਾਂ ਦਾ ਇੰਕਰੀਮੈਂਟ ਹੁੰਦਾ ਹੈਗਾ, ਉਹ ਡਿਊ ਹੁੰਦਾ ਹੈਗਾ। ਸੋ 16 ਮਾਰਚ 2022 ਨੂੰ ਇਹ ਇਤਿਹਾਸਿਕ ਫੈਸਲਾ ਹੋਇਆ ਕਿ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਜਿਹੜਾ ਇਹ ਚੀਜ਼ ਆਈ ਹੈ, ਜਿਸ ਦੇ ਵਿੱਚ ਕੀ ਹੈ, ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਜਦੋਂ ਇੱਕ ਇੰਕਰੀਮੈਂਟ ਅਤੇ ਦੂਜੇ ਇੰਕਰੀਮੈਂਟ ਵਿੱਚ 12 ਮਹੀਨੇ ਦਾ ਸਮਾਂ ਪੂਰਾ ਹੋ ਜਾਊਗਾ ਜਾਂ ਹੋ ਗਿਆ, ਤਾਂ ਉਸ ਦੇ ਰਿਟਾਇਰਮੈਂਟ ਤੋਂ ਅਗਲਾ ਸਾਲਾਨਾ ਇੰਕਰੀਮੈਂਟ ਉਹਨੂੰ ਜ਼ਰੂਰ ਦੇਣਾ ਚਾਹੀਦਾ ਹੈ। ਸੋ ਇਸ ਦੇ ਵਿੱਚ ਜਦੋਂ ਇਹ ਫੈਸਲਾ ਜਿਹੜਾ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਇਹ ਫੈਸਲਾ ਹੋ ਗਿਆ, ਕੋਰਟ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਇਹ ਇੰਕਰੀਮੈਂਟ ਦਾ ਜਿਹੜਾ ਮੁਲਾਜ਼ਮਾਂ ਨੂੰ ਲਾਭ ਦਿੱਤਾ ਜਾਊਗਾ, ਬਟ ਜਿਹੜਾ ਏਰੀਅਰ ਹੈ ਉਹ ਪਟੀਸ਼ਨਰ ਫਾਈਲ ਕਰਨ ਦੀ ਮਿਤੀ ਤੱਕ ਨਾ ਦਿੱਤਾ ਜਾਵੇ, ਉਸ ਤੋਂ ਬਾਅਦ ਦਿੱਤਾ ਜਾਵੇ। ਪਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੇ ਇਸ ਦੇ ਵਿਰੁੱਧ ਫਾਈਲ ਜਿਹੜੀ ਅਪੀਲ ਕੀਤੀ ਸੀ, ਫਾਈਲ ਜਿਹੜੀ ਵਿਰੁੱਧ ਕੀ ਅਪੀਲ ਕੀਤੀ ਕਿ LP file 696 2022, ਕਿ ਉਹਨਾਂ ਨੇ ਇਸ ਦੀ ਜਿਹੜੇ ਫੈਸਲੇ ਦੇ ਵਿਰੁੱਧ ਜਿਹੜੀ ਫਾਈਲ ਆਪਣੀ ਪਟੀਸ਼ਨਰ ਦੇ ਵਿਰੁੱਧ ਲਾਈ ਸੀ, ਬਟ ਉਹ ਖਾਰਜ ਹੋ ਗਈ ਹੈ, ਕਿਉਂਕਿ ਮਾਨਯੋਗ ਪੰਜਾਬ ਹਾਈ ਕੋਰਟ ਨੇ ਮੁਲਾਜ਼ਮਾਂ ਦੇ ਹੱਕ ਵਿੱਚ ਹੀ ਫੈਸਲਾ ਲੈ ਲਿਆ ਕਿ ਇਹ ਜਿਹੜਾ ਇੰਕਰੀਮੈਂਟ ਹੈ ਮੁਲਾਜ਼ਮਾਂ ਨੂੰ ਦਿੱਤਾ ਜਾਊਗਾ ਤੇ ਬਟ ਜਿਹੜਾ ਏਰੀਅਰ ਹੈ ਉਹ ਪਟੀਸ਼ਨਰ ਦੀ ਫਾਈਲ ਕਰਨ ਦੀ ਮਿਤੀ ਤੋਂ ਬਾਅਦ ਵਿੱਚ ਦਿੱਤਾ ਜਾਊਗਾ। ਸੋ ਇਹ ਇੱਕ ਮੁਲਾਜ਼ਮਾਂ ਦੇ ਲਈ ਬਹੁਤ ਵੱਡਾ ਬੈਨੀਫਿਟ ਹੋਇਆ, ਜਿਸ ਦੇ ਵਿੱਚ ਇਹ ਇੱਕ ਇਤਿਹਾਸਿਕ ਫੈਸਲਾ ਹੀ ਮੰਨ ਸਕਦੇ ਹਾਂ ਕਿ ਜੋ ਮੁਲਾਜ਼ਮਾਂ ਦੇ ਹੱਕ ਵਿੱਚ ਆਇਆ ਤੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਮੰਨ ਲਿਆ ਕਿ ਜਦੋਂ ਇੱਕ ਇੱਕ ਇੰਕਰੀਮੈਂਟ ਅਤੇ ਦੂਜੇ ਇੰਕਰੀਮੈਂਟ ਵਿੱਚ 12 ਮਹੀਨੇ ਦਾ ਸਮਾਂ ਹੋ ਜਾਊਗਾ ਪੂਰਾ, ਤਾਂ ਉਸ ਦੇ ਰਿਟਾਇਰਮੈਂਟ ਤੇ ਸਾਲਾਨਾ ਇੰਕਰੀਮੈਂਟ ਉਹਨੂੰ ਜ਼ਰੂਰ ਹੀ ਮਿਲੂਗਾ। ਸੋ ਇਹਦੇ ਨਾਲ ਕਾਫੀ ਜਿਹੜੇ ਮੁਲਾਜ਼ਮਾਂ ਨੂੰ ਇਹਦੇ ਵਿੱਚ ਬੈਨੀਫਿਟ ਹੋਇਆ, ਬਟ ਇਹਦੇ ਵਿੱਚ ਪੰਜਾਬ ਸਰਕਾਰ ਨੂੰ ਜਿਹੜਾ ਕਿਤੇ ਨਾ ਕਿਤੇ ਉਸਨੇ ਇਸ ਫੈਸਲੇ ਦੀ ਨਿੰਦਿਆ ਕੀਤੀ ਹੈ, ਪਰ ਉਹਨੇ ਇਹਦੇ ਉੱਪਰ ਫਾਈਲ ਵੀ ਦਰਜ ਕੀਤੀ ਸੀਗੀ ਅੱਗੇ ਮਾਨਯੋਗ ਹਾਈ ਕੋਰਟ ਨੂੰ, ਬਟ ਉਹ ਖਾਰਜ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਇਹ ਜਿਹੜਾ ਫੈਸਲਾ ਉਹ ਮੁਲਾਜ਼ਮਾਂ ਦੇ ਹੱਕ ਵਿੱਚ ਹੀ ਆਇਆ, ਜਿਸ ਦੇ ਵਿੱਚ ਇੰਕਰੀਮੈਂਟ ਹੈ ਉਹਦਾ ਲਾਭ ਜਿਹੜਾ ਮੁਲਾਜ਼ਮਾਂ ਨੂੰ ਦਿੱਤਾ ਜਾਊਗਾ। ਬਟ ਇਹਦੇ ਵਿੱਚ ਜਿਹੜਾ ਏਰੀਅਰ ਹੈ ਉਹ ਫਿਰ ਮੈਂ ਤੁਹਾਨੂੰ ਦੁਬਾਰਾ ਦੱਸ ਦਿੰਦੀ ਹਾਂ, ਉਹ ਪਟੀਸ਼ਨਰ ਦੀ ਫਾਈਲ ਕਰਨ ਦੀ ਮਿਤੀ ਤੱਕ ਨਹੀਂ ਦਿੱਤਾ ਜਾਊਗਾ, ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਪ੍ਰਾਪਤ ਹੋਊਗਾ। ਸੋ ਇਹ ਸੀ ਜੀ ਇੱਕ ਮੁਲਾਜ਼ਮਾਂ ਦੇ ਨਾਲ ਸੰਬੰਧਿਤ ਛੋਟੀ ਜਿਹੀ ਖਬਰ, ਜਿਹਦੇ ਵਿੱਚ ਮੁਲਾਜ਼ਮਾਂ ਵੱਲੋਂ ਇਹ ਕੋਰਟ 2019 ਦੇ ਵਿੱਚ ਫਾਈਲ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਮੈਂ ਡਿਟੇਲ ਦੱਸ ਹੀ ਦਿੱਤੀ ਹੈ ਕਿ ਪੰਜਾਬ ਸਰਕਾਰ ਦੇ ਵਿਰੁੱਧ ਜਿਹੜਾ ਇਹ ਉਹਨਾਂ ਨੇ ਕੀਤਾ ਸੀਗਾ, ਜਿਸ ਦੇ ਵਿੱਚ ਹੁਣ ਜਿਹੜਾ ਫੈਸਲਾ ਹੋਇਆ ਕਿ ਇਹਦੇ ਵਿੱਚ ਬੇਸਿਕ ਪੇ ਵਿੱਚ ਵੀ ਵਾਧਾ ਹੁੰਦਾ, ਉਹਨਾਂ ਦੇ ਹੱਕ ਵਿੱਚ ਆਇਆ ਤੇ ਉੱਥੇ ਪੈਨਸ਼ਨਰੀਜ਼ ਜਿਹੜੇ ਬੈਨੀਫਿਟ ਆ ਉਹਨਾਂ ਦੇ ਵਿੱਚ ਵੀ ਜਿਹੜਾ ਕਾਫੀ ਵਾਧਾ ਹੋ ਜਾਊਗਾ। ਸੋ ਇਹ ਸੀ ਜੀ ਮੁਲਾਜ਼ਮਾਂ ਦੇ ਹੱਕ ਵਿੱਚ ਜੋ ਫੈਸਲਾ ਹੈ। ਸੋ ਇਸੇ ਤਰ੍ਹਾਂ ਹੋਰ ਵੀ ਮੁਲਾਜ਼ਮਾਂ ਦੇ ਪੈਨਸ਼ਨ ਦੀ ਹਰ ਤਰ੍ਹਾਂ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੀ ਰਵਾਂਗੇ। ਜੁੜੇ ਰਹੋ ਇਸ ਚੈਨਲ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।